ਖਡੂਰ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਕੋਲ ਇੱਕ ਗੋਂਦਾ ਨਾਮ ਦਾ ਖੱਤਰੀ ਆਇਆ। ਦਰਸ਼ਨ ਕਰਕੇ ਸੀਸ ਨਿਵਾ ਕੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਮੇਰੇ ਪਿੰਡ ਵਿੱਚ ਉਜਾੜਾ ਪਿਆ ਹੋਇਆ ਹੈ, ਉੱਥੇ ਭੂਤਾਂ ਦਾ ਵਾਸਾ ਹੈ, ਉੱਥੇ ਕੋਈ ਵੀ ਮਨੁੱਖ ਵਸ ਨਹੀਂ ਸਕਦਾ। ਦਿਨ ਵੇਲੇ ਬਹੁਤ ਸਾਰੇ ਲੋਕ ਉਸਾਰੀ ਕਰਕੇ ਕੰਧ ਖੜ੍ਹੀ ਕਰਦੇ ਹਨ ਤਾਂ ਰਾਤ ਪੈਂਦਿਆਂ ਹੀ ਸਾਰੀ ਕੰਧ ਆਪਣੇ ਆਪ ਹੀ ਢਹਿ ਜਾਂਦੀ ਹੈ। ਮੇਰੇ ਪਿੰਡ ਨੂੰ ਜਾਣ ਤੋਂ ਹਰ ਕੋਈ ਡਰਦਾ ਹੈ। ਆਪ ਜੀ ਉੱਥੇ ਜ਼ਮੀਨ ਲੈ ਲਵੋ ਤੇ ਇੱਕ ਨਗਰ ਵਸਾ ਲਓ। ਬੇਨਤੀ ਸੁਣ ਕੇ ਗੁਰੂ ਅੰਗਦ ਦੇਵ ਜੀ ਨੇ guruamardas ji ਨੂੰ ਗੋਂਦਾ ਦੇ ਨਾਮ ਤੇ ਗੋਇੰਦਵਾਲ ਨਗਰ ਵਸਾਉਣ ਲਈ ਭੇਜ ਦਿੱਤਾ। ਨਾਲ ਬਚਨ ਕੀਤੇ ਕਿ ਜਿੱਥੇ ਕਿਤੇ ਵੀ ਤੁਹਾਡੇ ਚਰਨ ਪੈਣਗੇ, ਉਹ ਅਸ਼ੁਭ ਥਾਂ ਨੂੰ ਵੀ ਸ਼ੁਭ ਕਰ ਦੇਣਗੇ। ਆਪਣੇ ਨਿਵਾਸ ਕਰਨ ਲਈ ਵੀ ਘਰ ਬਣਾ ਲੈਣਾ ਤਾਂ ਜੋ ਉਸ ਨੂੰ ਵੇਖ-ਵੇਖ ਕੇ ਲੋਕੀ ਵਸਣ ਲੱਗ ਪੈਣਗੇ। ਤੁਰਨ ਸਮੇਂ ਗੁਰੂ ਅਮਰਦਾਸ ਜੀ ਦੀਆਂ ਅੱਖਾਂ ਦੇ ਵਿੱਚੋਂ ਨੀਰ ਭਰ ਆਇਆ। ਨਮਸਕਾਰ ਕਰਨ ਵੇਲੇ ਗੁਰੂ ਅੰਗਦ ਦੇਵ ਜੀ ਦੇ ਚਰਨ ਕਮਲ ਭਿੱਜ ਗਏ। ਸ੍ਰਿਸ਼ਟੀ ਦੇ ਮਾਲਕ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਉਹਨਾਂ ਨੂੰ ਬੜੇ ਪਿਆਰ ਨਾਲ ਉੱਥੋਂ ਘੱਲ ਦਿੱਤਾ। ਗੁਰੂ ਅਮਰਦਾਸ ਜੀ ਦੇ ਉੱਥੇ ਜਾਣ ਤੇ ਕੋਈ ਭੂਤ ਪ੍ਰੇਤ ਨਾ ਰਿਹਾ। ਕੋਲ ਬਿਆਸ ਦਰਿਆ ਵਹਿੰਦਾ ਸੀ। ਦਰਿਆ ਦੇ ਕੰਢੇ ਬੜੇ ਸੁੰਦਰ ਅਸਥਾਨ ਸਨ। ਲਾਹੌਰ ਅਤੇ ਦਿੱਲੀ ਨੂੰ ਆਉਣ ਜਾਣ ਲਈ ਲੋਕ ਇਸ ਰਾਹ ਤੋਂ ਹੀ ਜਾਂਦੇ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਚਰਨ ਕਮਲਾਂ ਦਾ ਧਿਆਨ ਧਰ ਕੇ ਸ਼ਹਿਰ ਦਾ ਨੀਂਹ ਪੱਥਰ ਰੱਖ ਕੇ ਉਸਾਰੀ ਆਰੰਭ ਕਰਵਾ ਦਿੱਤੀ। ਹੁਣ ਕੋਈ ਉਸਾਰੀ ਜਾਂ ਕੰਧ ਨਹੀਂ ਸੀ ਢਹਿੰਦੀ। ਐਵੇਂ ਉੱਥੇ ਸੁੰਦਰ ਨਗਰ ਵਸ ਗਿਆ। ਗੁਰੂ ਅਮਰਦਾਸ ਜੀ ਨੇ ਆਪਣੇ ਨਗਰ ਪਿੰਡ ਬਾਸਰਕੇ ਤੋਂ ਵੀ ਆਪਣਾ ਪਰਿਵਾਰ ਤੇ ਹੋਰ ਸੰਗਤ ਨੂੰ ਗੋਇੰਦਵਾਲ ਵਸਣ ਲਈ ਬੁਲਾ ਲਿਆ। ਬੇਨਤੀ। ਗੋਇੰਦਾ ਆਪਣੀ ਥਾਂ ਤੇ ਵਸੇ ਭੂਤਾਂ ਤੋਂ ਬਹੁਤ ਦੁਖੀ ਸੀ। ਉਸ ਨੇ ਗੁਰੂ ਜੀ ਨੂੰ ਉੱਥੇ ਬੁਲਾਇਆ ਤੇ ਉਹ ਭੂਤਾਂ ਵਾਲੀ ਜਗ੍ਹਾ ਆਨੰਦਮਈ ਅਸਥਾਨ goindwal sahib ਬਣ ਗਿਆ। ਜੇ ਸਾਡੇ ਘਰ ਵਿੱਚ ਵੀ ਲੜਾਈ ਝਗੜਾ ਜਾਂ ਕਲੇਸ਼ ਰਹਿੰਦਾ ਹੈ ਤਾਂ ਅਸੀਂ ਵੀ ਘਰ ਦੇ ਵਿੱਚ ਗੁਰਬਾਣੀ ਪੜ੍ਹਨੀ ਸ਼ੁਰੂ ਕਰੀਏ ਤਾਂ ਜੋ ਗੁਰਬਾਣੀ ਗੁਰੂ ਜੀ ਦੇ ਪ੍ਰਭਾਵ ਨਾਲ ਕਲੇਸ਼ ਰੂਪੀ ਭੂਤ ਸਭ ਭੱਜ ਜਾਣਗੇ ਅਤੇ ਸੁੱਖਾਂ ਦਾ ਵਾਸਾ ਹੋ ਜਾਵੇਗਾ। ਜੇ ਮਨ ਗੁਰਬਾਣੀ ਵਿੱਚ ਨਾ ਵੀ ਟਿਕੇ ਤਾਂ ਵੀ ਗੁਰਬਾਣੀ ਪੜ੍ਹਨੀ ਹੈ। ਗੁਰਬਾਣੀ ਪੜ੍ਹਨ ਨਾਲ ਹੀ ਮਨ ਜੁੜਦਾ ਹੈ। ਜੇ ਗੁਰਬਾਣੀ ਪੜ੍ਹਨੀ ਛੱਡ ਦਿੱਤੀ ਤਾਂ ਮਨ ਕਿਸੇ ਵੀ ਹੋਰ ਚੀਜ਼ ਨਾਲ ਨਹੀਂ ਜੁੜਦਾ।